ਹਾਂਜੀ, ਆ ਗਏ ਫਿਰ। ਭੋਲੇ ਚਿਹਰੇ ਤੇ ਇਤਬਾਰ ਨਾ ਕਰ, ਮੇਰੇ ਅੰਦਰ ਦੇ ਜਾਨਵਰ ਤੋਂ ਤੂੰ ਵਾਕਫ ਨਹੀਂ। ਹੁਣ ਆਹ ਸੁਣ ਮੇਰਾ ਵੀਰ। ਜਿਵੇਂ ਜਿਵੇਂ ਜਾਈ ਜਾਵਾਂ ਉੱਤੇ ਸੋਹਣੀਏ ਨੀ, ਉਵੇਂ ਉਵੇਂ ਮੇਰਾ ਨਾਮ ਬਦਨਾਮ ਹੋਈ ਜਾਵੇ। ਜਿਹੜੇ ਚਾਹੁੰਦੇ ਮੈਨੂੰ ਉਹ ਸਿਰਾ ਸਿਰਾ ਕਹਿੰਦੇ ਨੇ ਨੀ, ਜਿਹੜੇ ਮੱਚਦੇ ਨੇ ਉਹਨਾਂ ਦਿਲੋਂ ਖਾਰ ਹੋਈ ਜਾਵੇ। ਮਾੜੇ ਬੰਦੇ ਤੇ ਵੀ ਕਦੇ ਰੋਬ ਨਹੀਂ ਮਾਰਦਾ, ਫੋਕੀ ਲੋਕਾਂ ਅੱਗੇ ਕਦੇ ਟੋਰ ਨਹੀਂ ਮਾਰਦਾ। ਹਰੀ ਜੜੀ ਬੂਟੀ ਕੱਲੀ ਲਾਈਕ ਕਰਦਾ, ਫੁੱਦੂ ਗੱਲਾਂ ਉੱਤੇ ਕਦੀ ਨਹੀਂ ਮੈਂ ਵਾਈਬ ਕਰਦਾ। ਗੰਨ ਦੀ ਨੀ ਲੋੜ, ਕਾਂਡ ਨਹੀਂ ਕਰਦਾ, ਉੱਤੇ ਜਾਣ ਲਈ ਵੀ ਕਿਸੇ ਦਾ ਨੀ ਪਾਣੀ ਭਰਦਾ। ਕਿਹੜੀ ਪਾਵਰ ਹੱਥ ਵਿੱਚ ਕਦੀ ਸ਼ੋਅ ਨਹੀਂ ਉਹ ਕੀਤੀ, ਯਾਰਾ ਬੇਲੀਆਂ ਨੂੰ ਕਦੀ ਵੀ ਮੈਂ ਨੋ ਨਹੀਂ ਉਹ ਕੀਤੀ। ਖੋਲ ਖੋਲ ਦੱਸਦਾ ਨੀ ਮੇਰੀ ਹੱਡ ਬੀਤੀ, ਕੱਲੀ ਕੱਲੀ ਦਿਲ ਵਿੱਚ ਜਿਹਨੇ ਜਿਹਨੇ ਗੱਲ ਕੀਤੀ। ਖੁੱਲੀ ਆ ਕਿਤਾਬ ਜਿਹਦਾ ਭੇਦ ਨਹੀਂ ਉਹ ਕੋਈ, ਕਾਲੇ ਕੁੜਤੇ ਪਜਾਮੇ ਨਾਲ ਚਿੱਟੀ ਹੁੰਦੀ ਲੋਈ। ਇੱਕੋ ਤੇਰੇ ਨਾਲ ਪਿਆਰ ਉਹ ਵੀ ਬਹੁਤ ਸੋਹਣੀਏ, ਜਿੰਨਾ ਤੈਨੂੰ ਦੇਖੀ ਜਾਵਾਂ ਹੋਰ ਹੋਰ ਹੋਈ ਜਾਵੇ। ਜਿਵੇਂ ਜਿਵੇਂ ਜਾਈ ਜਾਵਾਂ ਉੱਤੇ ਸੋਹਣੀਏ ਨੀ, ਉਵੇਂ ਉਵੇਂ ਮੇਰਾ ਨਾਮ ਬਦਨਾਮ ਹੋਈ ਜਾਵੇ। ਜਿਵੇਂ ਜਿਵੇਂ ਜਾਈ ਜਾਵਾਂ ਉੱਤੇ ਸੋਹਣੀਏ ਨੀ, ਉਵੇਂ ਉਵੇਂ ਮੇਰਾ ਨਾਮ ਬਦਨਾਮ ਹੋਈ ਜਾਵੇ। ਆਇਆ ਮੈਂ ਤੂਫਾਨ ਮੇਰੇ ਨਾਲ ਲੈ ਕੇ ਆਇਆ, ਗਾਉਣਾ ਵੀ ਨਹੀਂ ਆਉਂਦਾ ਤਾਂ ਵੀ ਵੇਖ ਮੈਂ ਵੀ ਗਾਇਆ। ਮਹਿੰਗੇ ਕੱਪੜੇ ਦਾ ਕਦੀ ਸ਼ੌਂਕ ਨਹੀਂ ਲਾਇਆ, ਜੋ ਹੀ ਮਿਲਿਆ ਏ ਉਹੀ ਖੁਸ਼ ਹੋ ਕੇ ਮੈਂ ਪਾਇਆ। ਵੇਖਦਾ ਨਹੀਂ ਕਦੀ ਨਾ ਮੈਂ ਦੁਨੀਆ ਨਾ ਮਾਇਆ, ਨਾ ਮੈਂ ਪੈਸਾ ਪੂਸਾ ਕਦੀ ਝੂਠ ਬੋਲ ਕੇ ਕਮਾਇਆ। ਜਿੰਨਾ ਵੀ ਆਇਆ ਸਦਾ ਸ਼ੁਕਰ ਮਨਾਇਆ, ਦਿਲ ਵਿੱਚ ਕਦੀ ਪੁੱਠਾ ਲਾਲਚ ਨਹੀਂ ਪਾਇਆ। ਲੱਗਿਆ ਜੇ ਲੈਣ ਰੱਬ ਸੁਣੂਗਾ ਜ਼ਰੂਰ, ਮੇਰੀ ਜੁੱਤੀ ਥੱਲੇ ਰੱਖਾਂ ਇਹਨਾਂ ਲੋਕਾਂ ਦਾ ਗਰੂਰ। ਜੇ ਲੱਗਦਾ ਨਹੀਂ ਸਹੀ ਮੈਂ ਤਾਂ ਦੂਰ ਹਜੂਰ, ਮੈਨੂੰ ਚੱਤੋ ਪੈਰ ਹੋਇਆ ਰਹਿੰਦਾ ਇਹੋ ਜਿਹਾ ਸ਼ਰੂਰ। ਸ਼ੇਰ ਜਿਹਾ ਰੋਬ, ਝੋਟੇ ਜਿਹੀ ਚਾਲ ਨੀ, ਭਾਵੇਂ ਚੁੱਪ ਬੈਠਾ ਰਹਾਂ ਖੌਫ ਲੋਕਾਂ ਨੀ। ਮੇਰਾ ਟਾਈਮ ਨਹੀਂ ਉਹ ਨੱਡੀ ਇੱਕ ਫੋਨ ਲਾਈ ਜਾਵੇ, ਮੈਂ ਗੋਲਦਾ ਨਾ ਸੋਹਣੀਏ ਉਹ ਸਿਰ ਖਾਈ ਜਾਵੇ। ਮੇਰੀ ਆਦਤ ਨਹੀਂ ਕਿਸੇ ਨੂੰ ਜਵਾਬ ਦੇਣ ਦੀ, ਹਰ ਕੋਈ ਤਾਂ ਹੀ ਮੇਰੇ ਉੱਤੇ ਗੱਲ ਲਾਈ ਜਾਵੇ। ਜਿਵੇਂ ਜਿਵੇਂ ਜਾਈ ਜਾਵਾਂ ਉੱਤੇ ਸੋਹਣੀਏ ਨੀ, ਉਵੇਂ ਉਵੇਂ ਮੇਰਾ ਨਾਮ ਬਦਨਾਮ ਹੋਈ ਜਾਵੇ। ਜਿਵੇਂ ਜਿਵੇਂ ਜਾਈ ਜਾਵਾਂ ਉੱਤੇ ਸੋਹਣੀਏ ਨੀ, ਉਵੇਂ ਉਵੇਂ ਮੇਰਾ ਨਾਮ ਬਦਨਾਮ ਹੋਈ ਜਾਵੇ। ਥੋੜਾ ਨਾਮ ਹੋਈ ਜਾਵੇ, ਬਦਨਾਮ ਹੋਈ ਜਾਵੇ।